ਹਾਂਜੀ, ਕੀ ਸਮਾਗਮ ਸੀ ਅੱਜ ਦੇ ਜਿਹੜੇ?
ਇਹ ਸਮਾਗਮ ਸੰਤ ਬਾਬਾ ਜੈਮਲ ਸਿੰਘ ਦੀ ਯਾਦ ਵਿੱਚ, ਬਾਬਾ ਬੰਤਾ ਸਿੰਘ ਦੀ ਯਾਦ ਵਿੱਚ ਕਰਵਾਏ ਜਾ ਰਹੇ ਨੇ। ਪੂਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੈਂਪਲੀ ਸਾਹਿਬ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਸਾਰੇ ਸਮਾਗਮ ਨਿਬੇੜੇ ਚੜ੍ਹਨਗੇ। ਬਾਬਾ ਜੀ ਦੀ ਕਿਰਪਾ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸੈਂਪਲੀ ਸਾਹਿਬ ਹੈ ਜੋ ਇਹ ਸਥਾਨ ਹੈ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕੀ ਸਮਾਗਮ ਕਰਵਾਏ ਗਏ ਸੀ ਜੀ?
ਇਹ ਅਖੰਡ ਪਾਠ ਸਾਹਿਬ ਦੀ ਲੜੀ ਚੱਲੀ ਤੇ ਅੱਜ ਪੰਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਉਸ ਤੋਂ ਉਪਰੰਤ ਨਗਰ ਕੀਰਤਨ, ਇਹ ਤਕਰੀਬਨ ਕੀਰਤਨ 3:30, 4 ਵਜੇ ਸਮਾਪਤੀ ਹੋਵੇਗੀ। ਤੇ
ਕਿਹੜੇ ਕਿਹੜੇ ਰਾਗੀ ਜਥੇ ਜਿਹੜੇ ਆ ਕੇ ਕੀਰਤਨ ਕੀਤਾ ਜੀ?
ਰਾਗੀ ਜਥੇ ਕਾਫੀ ਜੋ ਹੈ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੈ ਤੇ ਰਾਗੀ ਜਥੇ ਵੀ ਹੈ, ਮਸ਼ਹੂਰ ਰਾਗੀ ਜਥੇ, ਢਾਡੀ ਜਥੇ ਤੇ ਸੰਤ ਬਾਬਾ ਜੀ, ਉਹਨਾਂ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ।
ਅੱਜ ਪਿੰਡ ਸੈਂਪਲੀ ਸਾਹਿਬ ਵਿਖੇ ਸੰਤ ਬਾਬਾ ਬੰਤਾ ਸਿੰਘ ਦੀ ਯਾਦ ਵਿੱਚ ਸਮਾਗਮ ਕਰਾਇਆ ਗਿਆ, ਜਿੱਥੇ 16 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਸੀ। ਅਖੰਡ ਪਾਠਾਂ ਦੇ ਭੋਗ ਪੈਣ ਤੋਂ ਉਪਰੰਤ ਢਾਡੀ ਜਥੇ ਵੱਲੋਂ ਸੰਤਾਂ ਨੂੰ ਨਿਹਾਲ ਕੀਤਾ ਗਿਆ ਤੇ ਬਾਹਰੋਂ, ਆਪਣੇ ਪੰਜਾਬ ਤੋਂ ਬਾਹਰ, ਇੰਗਲੈਂਡ, ਅਮਰੀਕਾ, ਕੈਨੇਡਾ ਵਗੈਰਾ ਤੋਂ NRI ਵੀਰਾਂ ਨੇ ਸੇਵਾ ਕੀਤੀ। ਤੇ ਬਾਕੀ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆਪਣੇ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਆ, ਉਰੇ ਸੇਵਾ ਕਰੋ, ਜੋ ਆਪਣੇ ਮਨੋਕਾਮਨਾ ਪੂਰੀਆਂ ਹੁੰਦੀਆਂ। ਬਾਕੀ 16 ਅਕਤੂਬਰ, 14, 15, 16 ਅਕਤੂਬਰ ਨੂੰ ਸੰਤ ਬਾਬਾ ਜੈਮਲ ਸਿੰਘ ਜੀ ਸੈਂਪਲੀ ਸਾਹਿਬ ਦੀ ਬੜੀ ਬਾਬਾ ਜੀ ਦੀ ਬਰਸੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਅਕਤੂਬਰ ਮਹੀਨੇ ਦੀ 14, 15, 16 ਅਕਤੂਬਰ ਨੂੰ ਤੁਸੀਂ ਸੈਂਪਲੀ ਸਾਹਿਬ ਪਹੁੰਚੋ। ਬਾਕੀ ਅਸੀਂ ਸਮੂਹ ਸਾਧ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਿੰਡ ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਨੇ ਸਮਾਗਮ ਵਿੱਚ ਆਪਣਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਸਮਾਗਮ ਸੀ ਅੱਜ?
ਮਿਤੀ 18 ਅਗਸਤ ਨੂੰ ਸੰਤ ਬਾਬਾ ਬੰਤਾ ਸਿੰਘ ਦੀ ਯਾਦ ਵਿੱਚ ਉਹਨਾਂ ਦੀ ਬਰਸੀ ਮਨਾਈ ਗਈ ਤੇ ਇਸ ਸੰਬੰਧ ਵਿੱਚ ਸੰਗਤਾਂ ਨੇ ਇੱਥੇ ਪੰਜ ਅਖੰਡ ਪਾਠ ਸਾਹਿਬ ਦੇ ਜੋ ਆਰੰਭ ਕੀਤੇ ਸੀ 16 ਤਰੀਕ ਨੂੰ, ਉਹਨਾਂ ਦੇ ਭੋਗ ਪਾਏ ਗਏ ਤੇ ਉਸ ਸੰਬੰਧ ਵਿੱਚ ਕੀਰਤਨ ਹੋਇਆ ਤੇ ਉਸ ਦੇ ਵਿੱਚ ਢਾਡੀ ਸੋਹਣ ਸਿੰਘ ਸੁਰੀਲਾ, ਮਨਜੀਤ ਸਿੰਘ ਬਾਠ ਤੇ ਮੇਵਾ ਸਿੰਘ ਰੌਣਕ ਤੇ ਹੋਰ ਆਦਿ ਢਾਡੀਆਂ ਨੇ ਇਸ ਸੰਗਤਾਂ ਨੂੰ ਆਪਣੇ ਬਚਨਾਂ ਦੁਆਰਾ ਨਿਹਾਲ ਕੀਤਾ ਤੇ ਉਸ ਸੰਬੰਧ ਵਿੱਚ ਸੰਗਤਾਂ ਨੇ ਪੰਜ ਅਖੰਡ ਪਾਠ ਕਰਾਏ ਤੇ ਜਿਨ੍ਹਾਂ ਦੀ ਮਨੋਕਾਮਨਾ ਪੂਰੀਆਂ ਹੋਈਆਂ। ਤੇ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਸਮੂਹ ਸੰਗਤ ਤੇ ਨਗਰ ਨਿਵਾਸੀ ਤੇ ਬਾਹਰੋਂ ਫਿਰੋਜ਼ਪੁਰ ਤੇ ਹੋਰ ਬਾਹਰੋਂ USA, Dubai ਵਗੈਰਾ ਤੇ ਅਮਰੀਕਾ, ਇੰਗਲੈਂਡ ਤੋਂ ਸੰਗਤਾਂ ਨੇ ਆ ਕੇ ਇੱਥੇ ਹਾਜ਼ਰੀ ਭਰੀ ਤੇ ਇੱਥੇ ਉਹਨਾਂ ਦੀ ਬਾਬਾ ਜੀ ਦੀ ਯਾਦ ਨੂੰ ਯਾਦ ਕਰਦਿਆਂ ਨਗਰ ਕੀਰਤਨ ਰੱਖੇ ਗਏ।
ਕੀ ਨਾਮ ਹੈ ਜੀ?
ਬਾਬਾ ਬੰਤਾ ਸਿੰਘ।
ਤੁਹਾਡਾ ਨਾਂ ਕੀ ਆ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਅਸੀਂ।